ਮੈਂ ਲਾਇਆ ਤੈਨੂੰ ਤਾਂ ਹੀ ਫੋਨ। ਇਕੱਲਾ ਹੀ ਆ ਸਾਈਡ ਤੇ?
ਹਾਂ, ਇਕੱਲਾ ਹੀ ਆ। ਅੱਜ ਕਿਵੇਂ ਯਾਦ ਕਰ ਲਿਆ?
ਚਲੋ ਮੈਂ ਤੇ ਯਾਦ ਕਰ ਲਿਆ, ਤੂੰ ਤਾਂ ਕਦੀ ਗੱਲ ਹੀ ਨਹੀਂ ਕੀਤੀ, ਮਰਜ਼ੀ ਆ ਤੇਰੀ, ਦੇਖ ਲੈ ਫਿਰ।
ਓ ਯਾਰ।
ਨਹੀਂ, ਛੁੱਟੀ ਲਵਾ ਲਈ ਹੁਣ ਮੈਂ, 15-20 ਦਿਨਾਂ ਤਾਈਂ ਆ ਰਿਹਾ ਪੰਜਾਬ, ਛੁੱਟੀ ਲਵਾ ਲਈ ਆ ਮੈਂ। ਚਾਹੀਦਾ ਜੀ।
ਹੁਕਮ ਕਰੋ ਜੀ।
ਹੋਰ ਕੋਈ ਨਵੀਂ ਤਾਜ਼ੀ?
ਨਵੀਂ ਤਾਜ਼ੀ ਤੁਸੀਂ ਸੁਣਾਓ ਜੀ।
ਮੈਂ ਕਿਹਾ ਚਲੋ ਮੈਂ ਹੀ ਗੱਲ ਕਰ ਲੈਨਾ, ਤੁਸੀਂ ਤਾਂ ਕਦੀ ਹਾਲ ਚਾਲ ਪੁੱਛਿਆ ਹੀ ਨਹੀਂ ਯਾਰ, ਮਰਜ਼ੀ ਆ।
ਬਸ ਥੋੜ੍ਹਾ ਜਿਹਾ ਬਿਜ਼ੀ ਹੁੰਨੇ ਆ ਬਾਈ ਯਾਰ, ਪੁੱਛ ਨਾ।
ਆਹੋ, ਮੈਂ ਕਿਹਾ ਚਲੋ ਸਾਨੂੰ ਕਦੀ ਯਾਦ ਹੀ ਕਰ ਲੈਣ, ਜਦੋਂ ਦਾ ਪੰਜਾਬ ਛੱਡਿਆ ਭੁੱਲ ਗਏ।
ਬਸ ਬਿਜ਼ੀ ਹੁੰਨੇ ਆ ਬ੍ਰਦਰ, ਹੋਰ ਨਹੀਂ ਗੱਲ।
ਆਹੋ, ਮੈਂ ਕਿਹਾ ਬਾਹਰ ਵਾਲਾ ਨੰਬਰ ਦੇਖ ਕੇ ਪਛਾਣ ਲਿਆ ਹੋਣਾ ਉਹਨੇ।
ਹਾਂਜੀ ਹਾਂਜੀ, ਪਛਾਣ ਬੋਲਦਾ।
ਆਹੋ।
ਹਾਂਜੀ।
ਆਹੋ।
ਹਾਂਜੀ।
ਹੋਰ ਸੁਣਾ?
ਹੋਰ ਤਾਂ ਵਧੀਆ ਬਸ, ਤੂੰ ਦੱਸ ਕਿਵੇਂ ਚੱਲਦਾ ਕੰਮ ਕਾਰ, ਵਧੀਆ ਚੱਲੀ ਜਾਂਦਾ?
ਕੰਮ ਕਾਰ ਬਸ ਵਧੀਆ ਚੱਲੀ ਜਾ ਰਿਹਾ ਜੀ, ਕਿਰਪਾ ਵਾ।
ਅੱਜ ਕਿਵੇਂ ਯਾਦ ਕਰ ਲਿਆ?
ਚਲੋ ਮੈਂ ਤੇ ਯਾਦ ਕਰ ਲਿਆ, ਤੂੰ ਤਾਂ ਕਦੀ ਗੱਲ ਹੀ ਨਹੀਂ ਕੀਤੀ, ਮਰਜ਼ੀ ਆ ਤੇਰੀ, ਦੇਖ ਲੈ ਫਿਰ।
ਓ ਯਾਰ, ਪੁੱਛ ਨਾ ਕੁਛ, ਕੰਮ ਪਤਾ ਕਿੰਨੇ ਨੇ।
ਕਿੰਨੇ ਕੁ ਕੰਮ ਆ, ਕਿੰਨੀਆਂ ਕੁ ਜ਼ਿੰਮੇਵਾਰੀਆਂ ਆ ਗਈਆਂ ਤੇਰੇ ਤੇ?
ਜ਼ਿੰਮੇਵਾਰੀਆਂ ਆਈ ਜਾਂਦੀਆਂ ਨੇ, ਵਿਆਹ ਤੋਂ ਬਾਅਦ ਤਾਂ ਤੈਨੂੰ ਪਤਾ ਹੀ ਆ ਫਿਰ।
ਹਾਂ, ਇਹ ਤੇ ਗੱਲ ਹੈ ਵੀ ਵਿਆਹ ਤੋਂ ਬਾਅਦ ਜ਼ਿੰਮੇਵਾਰੀ ਤੇ ਬਹੁਤ ਜ਼ਿਆਦਾ ਆ ਜਾਂਦੀ ਆ।
ਹਾਂ, ਤੇਰਾ ਵਿਆਹ ਹੋ ਗਿਆ ਕਿ ਨਾ?
ਟੈਨਸ਼ਨ ਲੈ ਰਿਹਾ?
ਹੈਂ?
ਸਾਰਾ ਕੁਝ ਹੋ ਜਾਣਾ।
ਹੋ ਤਾਂ ਜਾਣਾ।
ਹੌਲੇ ਹੌਲੇ ਸਾਰਾ ਕੁਝ ਹੀ।
ਬੁੱਢਾ ਹੋ ਜਾਏਗਾ ਪਤੰਦਰਾ।
ਕੋਈ ਗੱਲ ਨਹੀਂ ਪਤੰਦਰਾ, ਕੀ ਕਰੀਏ, ਬਾਹਰ ਜਾ ਕੇ ਪੈਸਾ ਕਮਾਣਾ ਕਿਹੜਾ ਸੌਖਾ ਹੈ, ਪਤਾ ਹੀ ਹੈ ਕਿੰਨਾ ਮੁਸ਼ਕਿਲ ਕੰਮ ਹੈ।
ਬਥੇਰਾ ਕਮਾ ਲਿਆ ਹੁਣ ਤਾਂ ਚੱਲ।
ਕਮਾਉਣਾ ਬਹੁਤ ਔਖਾ ਹੈ।
ਹੁਣ ਤਾਂ ਮੁੜਿਆ ਚੱਲ, ਹੁਣ ਤਾਂ ਨਾ ਬਥੇਰਾ ਕਮਾ ਲਿਆ ਹੋਊ।
ਨਹੀਂ, ਛੁੱਟੀ ਲਵਾ ਲਈ ਹੁਣ ਮੈਂ, 15-20 ਦਿਨਾਂ ਤਾਈਂ ਆ ਰਿਹਾ ਪੰਜਾਬ, ਛੁੱਟੀ ਲਵਾ ਲਈ ਹੈ ਮੈਂ।
ਅੱਛਾ।
15-20 ਦਿਨਾਂ ਦੇ ਅੰਦਰ ਅੰਦਰ ਮੈਂ ਪੰਜਾਬ ਆ ਜਾਣਾ ਹੈਗਾ। ਆਹੋ।
ਠੀਕ ਆ।
ਉਹ ਜਿਹੜਾ ਮੇਰਾ ਖਾਤਾ ਨਹੀਂ ਸੀਗਾ?
ਹਾਂ।
ਉਹ ਯਾਰ ਨਾ ਐਕਸਿਸ ਬੈਂਕ 'ਚ ਖਾਤਾ ਸੀ ਮੇਰਾ, ਤੇ ਉਹ ਲੈਣ ਦੇਣ ਦੀ ਵਜ੍ਹਾ ਤੇ ਨਾ ਕੋਈ ਬੰਦ ਹੋ ਗਿਆ, ਪਤਾ ਨਹੀਂ ਕੀ ਮਸਲਾ ਆਇਆ ਉਹਦੇ 'ਚ। ਤੇ ਮੈਂ ਲਾਇਆ ਤੈਨੂੰ ਤਾਂ ਹੀ ਫੋਨ। ਇਕੱਲਾ ਹੀ ਆ ਸਾਈਡ ਤੇ?
ਹਾਂ, ਇਕੱਲਾ ਹੀ ਆ।
ਯਾਰ ਗੱਲ ਏਦਾਂ ਹੈਗੀ ਵੀ ਮੈਂ ਨਾ ਕੋਈ ਪੈਸੇ ਜੋੜੇ ਆ ਆਪਣੇ ਕੋਲ, ਮੇਰੇ ਕੋਲ ਪੈਸੇ ਪਏ ਆ ਆਪਣੇ, ਮੈਂ ਕਿਹਾ ਚਲੋ ਤੇਰੇ ਕੋਲ ਭੇਜ ਦਿੰਨਾ। ਹੁਣ ਮੈਂ ਛੁੱਟੀ ਤੇ ਆ ਜਾਣਾ ਹੈਗਾ, ਤੈਨੂੰ ਪਤਾ ਛੁੱਟੀ ਵੀ ਕੱਟਣੀ ਆ, ਹੋਰ ਵੀ ਸੌ ਕੰਮ ਹੁੰਦੇ ਆ।
ਹਾਂ।
ਲੈਣ ਦੇਣ ਬੰਦਿਆਂ ਨਾਲ ਸੌ ਘਾਟੇ ਵਾਧੇ ਆ।
ਹਾਂ।
ਤੇ ਮੈਂ ਕਿਹਾ ਚਲੋ ਤੇਰੇ ਕੋਲ ਪੈਸੇ ਪਏ ਰਹਿਣਗੇ, ਜਦੋਂ ਮੈਂ ਛੁੱਟੀ ਤੇ ਆਣਾ ਹੈਗਾ, ਆ ਕੇ ਫਿਰ ਤੇਰੇ ਕੋਲ ਲੈ ਲਾਂਗਾ, ਜੋ ਵੀ ਹਿਸਾਬ ਕਿਤਾਬ ਹੋਇਆ, ਮੇਰੀ ਅਮਾਨਤ ਪਈ ਰਹੂਗੀ।
ਚਲੋ ਉਹ ਤਾਂ ਕੋਈ ਚੱਕਰ ਨਹੀਂ।
ਆਹੋ, ਤੇ ਫੇਰ ਐਂ ਹੈਗਾ ਵੀ ਇੱਕ ਤੈਨੂੰ ਜ਼ਿੰਮੇਵਾਰੀ ਸਾਂਭਣੀ ਪੈਣੀ ਆ ਵੀ ਗੱਲ ਆਪਣੇ ਦੋਵਾਂ ਦੀ ਦੋਵਾਂ 'ਚ ਰਹਿਣੀ ਚਾਹੀਦੀ ਆ।
ਅੱਛਾ, ਗੱਲ ਆਪਣੇ ਦੇ ਵਿੱਚ ਹੀ ਰਹੇ।
ਚਾਹੀਦੀ। ਗੱਲ ਕਿਸੇ ਕੋਲ ਨਹੀਂ ਜਾਣੀ ਚਾਹੀਦੀ, ਉਹਦੇ ਪੈਸੇ ਮੇਰੇ ਕੋਲ ਪਏ ਆ ਜਾਂ ਉਹਨੇ ਮੇਰੇ ਕੋਲ ਪੈਸੇ ਭੇਜੇ ਸੀ। ਤੈਨੂੰ ਤਾਂ ਪਤਾ ਹੀ ਆ, 100 ਲੋਕਾਂ ਨਾਲ ਲੈਣ ਦੇਣ ਹੁੰਦਾ, ਫੇਰ ਮੰਗਣ ਵਾਲੇ ਬਹੁਤੇ ਹੁੰਦੇ ਆ।
ਉਹ ਤਾਂ ਗੱਲ ਹੈਗੀ ਆ।
ਤੇ ਆਪਣਾ ਕਿਹੜੀ ਬੈਂਕ ਦਾ ਖਾਤਾ ਭਲਾ?
ਮੇਰਾ ਹੈਗਾ ਗਾ, ਕੋਈ ਗੱਲ ਨਹੀਂ, ਕਿਹੜੀ 'ਚ ਕਰਾਉਣੇ ਨੇ ਦੱਸ? ਸਾਰਿਆਂ 'ਚ ਖਾਤੇ ਨੇ ਆਪਣੇ ਤਾਂ, ਚੱਲ ਹੀ ਜਾਂਦੇ ਨੇ।
ਨਹੀਂ, ਚਲੋ ਜਿਹੜਾ ਮਰਜ਼ੀ ਦੇ ਦੇ ਤੂੰ, ਕਿਹੜੀ ਬੈਂਕ 'ਚ ਖਾਤਾ ਭਲਾ?
ਕਿੰਨੇ ਕਰਾਉਣੇ, ਕਿੰਨੇ ਨੇ?
ਯਾਰ, ਮੇਰੇ ਕੋਲ ਇਸ ਟਾਈਮ ਡਾਲਰ ਆ, ਬੈਂਕ ਜਾ ਕੇ ਪਤਾ ਲੱਗਣਾ ਵੀ ਕਿੰਨੇ ਬਣਦੇ ਇੰਡੀਆ ਦੇ।
ਕਿੰਨੇ ਡਾਲਰ ਆ, ਮੈਂ ਦੱਸ ਦਿੰਨਾ।
ਉਹ ਨਹੀਂ, ਇਹ ਤਾਂ ਬੈਂਕ ਜਾ ਕੇ ਪਤਾ ਲੱਗਣਾ, ਮੈਂ ਦੱਸੂਗਾ ਤੈਨੂੰ।
ਅੱਛਾ।
ਹੋ ਗਿਆ। ਆਹੋ, ਤੇ ਹੁਣ ਪਾਸਬੁੱਕ ਦੀ ਫੋਟੋ ਲਾ ਕੇ ਭੇਜ ਦੇਣੀ ਸੀ ਮੈਨੂੰ ਯਾਰ।
ਅੱਛਾ।
ਆਹੋ।
ਕੋਈ ਗੱਲ ਹੀ ਨਹੀਂ ਕੋਈ। ਦੇਖੋ, ਆਪਣਾ ਜਿਹੜਾ ਮਸਲਾ ਹੈ ਤੇ ਹੱਲ ਹੋ ਗਿਆ ਸੀ ਉਹ? ਮੈਂ ਪੁੱਛਣਾ ਹੀ ਭੁੱਲ ਗਿਆ ਤੇਥੋਂ ਯਾਰ।
ਅੱਛਾ, ਅੱਛਾ, ਉਹ ਮਸਲਾ ਜਿਹੜਾ ਜੇ